ਇਕਵੰਜਾ ਬੱਚੀਆਂ ਦੀਆਂ ਸ਼ਾਦੀਆਂ ਦਾ ਜੋ ਇਹ ਬਹੁਤ ਅੱਛਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਆ, ਇਹ ਆਪਣੇ ਆਪ ਦੇ ਵਿੱਚ ਇੱਕ ਚਾਂਦਨ ਮਨਾਰਾ ਆ।
ਜਿਸ ਧਰਤੀ ਦੇ ਵਿੱਚ ਸਾਡਾ ਛੋਟਾ ਵੀਰ ਦੀਪੂ ਵਰਗਾ ਮਾਂ ਨੇ ਬੱਬਰ ਸ਼ੇਰ ਪੁੱਤ ਜੰਮਿਆ, ਜਿਹਨੇ ਜੰਮਣ ਤੋਂ ਲੈ ਕੇ ਸ਼ੁਰੂ ਤੋਂ ਹੀ ਸਮਾਜ ਸੇਵਾ ਦਾ ਬੀੜਾ ਚੁੱਕਿਆ ਹੋਇਆ।
ਕਿ ਸਾਡੇ ਪੰਜਾਬ ਦੇ ਏਡੀਜੀਪੀ ਸਾਹਿਬ, ਇਹਨਾਂ ਨੇ ਅੱਜ ਇੱਥੇ ਪਹੁੰਚ ਕੇ ਸਾਡੇ ਨਰਿੰਦਰ ਸ਼ੇਖ ਜੀ ਸਾਡੇ ਵੱਲ ਦੋ ਸ਼ਬਦ ਕਹੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਪੁਰਾ-
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਰੰਗੀ ਪੈਲਸ, ਮੋਰਿੰਡਾ ਰੋਡ, ਕੁਰਾਲੀ ਵਿਖੇ, ਜਿੱਥੇ ਇਲਾਕੇ ਦੇ ਇੱਕ ਬਹੁਤ ਹੀ ਵਧੀਆ ਸਮਾਜ ਸੇਵੀ ਦੀਪਕ ਸ਼ਰਮਾ ਦੀਪੂ ਕੁਰਾਲੀ ਵੱਲੋਂ ਬਹੁਤ ਵੱਡੀ ਅਗਵਾਈ ਕਰਕੇ ਇਕਵੰਜਾ ਸਮੂਹਕ ਲੋੜਵੰਦ ਜੋ ਪਰਿਵਾਰ ਹੈ, ਉਹਨਾਂ ਦੇ ਬੱਚੇ ਬੱਚੀਆਂ ਦੇ ਜੋ ਵਿਆਹ ਕੀਤੇ ਨੇ। ਸੋ ਆਹ ਤੁਹਾਨੂੰ ਸਿੱਧੀਆਂ ਤਸਵੀਰਾਂ ਅਸੀਂ ਆਨੰਦ ਕਾਰਜਾਂ ਦੀਆਂ ਰੰਗੀ ਪੈਲਸ ਤੋਂ ਦਿਖਾ ਰਹੇ ਹਾਂ। ਸੋ ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਅਸੀਂ ਤੁਹਾਨੂੰ ਸਾਰੇ ਪ੍ਰੋਗਰਾਮ ਦੀਆਂ ਪ੍ਰਮੁੱਖ ਝਲਕੀਆਂ ਵੀ ਦਿਖਾਵਾਂਗੇ, ਪ੍ਰਬੰਧਕਾਂ ਨਾਲ ਕਰਾਵਾਂਗੇ ਗੱਲਬਾਤ। ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ। ਬਹੁਤ ਬਹੁਤ ਧੰਨਵਾਦ, ਧੰਨਵਾਦ, ਧੰਨ-
ਬਲਰਾਮ ਜੀਓ, ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ, ਪਾਪ ਤਜਾਇਆ ਬਲਰਾਮ ਜੀਓ, ਧਰਮ ਦ੍ਰਿੜੋ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਧੋ, ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਆ ਵਡ ਭਾਗੀ, ਮਨ ਹਰਿ ਹਰਿ ਮੀਠਾ ਲਾਇਆ। ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ। ਚਲੋ ਭਾਈ।
ਪਾਪ ਤਜਾਇਆ ਬਲਰਾਮ ਜੀਓ, ਧਰਮ ਦ੍ਰਿੜ ਹੋ ਹਰਿ ਨਾਮ ਧਿਆਵੋ, ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਰਾਧੋ ਸਭ ਕਿਲਵਿਖ ਪਾਪ ਗਵਾਇਆ। ਰਾਮ ਜੀਓ, ਸੰਤ ਜਨਾ ਹਰ ਮਿਲ ਹਰ ਪਾਇਆ, ਵਡ ਭਾਗੀਆ ਬਲਰਾਮ ਜੀਓ। ਨਿਰਮਲ ਹਰ ਪਾਇਆ ਹਰਿ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ ਹਰ, ਕਥੀਐ ਅਕਥ ਕਹਾਣੀ।
ਹਿਰਦੈ ਹਰ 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 ਧੁਨ ਉਪਜੀ ਹਰ ਜਪੀਐ ਮਸਤਕ ਭਾਗਿਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ ਮਨ ਵੈਰਾਗਿਓ। ਜਨ ਨਾਨਕ ਬੋਲੇ ਤੀਜੀ ਲਾਵੈ ਹਰ ਉਪਜੈ। ਗੁਰਮੁਖ ਮਿਲਿਆ ਸੋ ਭਾਏ ਹਰ ਮਨ ਤਨ ਮੀਠਾ ਲਾਇਆ ਬਲਰਾਮ ਜੀਓ। ਹਰ ਮੀਠਾ ਲਾਇਆ ਮੇਰੇ ਪ੍ਰਭ ਪਾਇਆ ਅਨ ਦਿਨ ਹਰ ਲਿਵ ਮਨ ਜਿੰਦਿਆ ਬਲ ਪਾਇਆ ਸੁਆਮੀ ਹਰ ਨਾਮ ਬਦੀ ਵਾਦਾਈ। ਹਰ ਮੇਰੇ ਬਾਬਲਾ ਜੀ ਗੁਰਮੁਖੇ ਹਰ ਪਾਇਆ ਹੋਆ ਮੇਰੇ ਬਾਬਲਾ ਹੋਆ ਮੇਰੇ ਬਾਬਲਾ। ਅਗਿਆਨ ਅੰਧੇਰਾ ਕਾਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ। ਭਲੇ ਗੁਰ ਗਿਆਨ ਅੰਧੇਰਾ ਪ੍ਰਸਾਦ ਰਤਨ ਪਦਾਰਥ ਲਾਤਾ। ਹਉਮੈ ਰੋਗ ਗਿਆ ਦੁਖ ਲਾਥਾ ਆਪ ਆਪਣੇ ਗੁਰਮਤਿ ਖਾਤਾ। ਅਕਾਲ ਮੂਰਤ ਪਰ ਪਾਇਆ ਵਿਨਾਸੀ ਨਾ ਕਦੇ ਮਰੇ ਨ ਜਾਇਆ। ਹੋਆ ਮੇਰੇ ਬਾਬਲਾ ਵਿਆਹ ਹੋਆ ਮੇਰੇ ਬਾਬਲਾ ਜੀ ਗੁਰਮੁਖੇ ਹਰ ਪਾਇਆ ਹੋਆ ਮੇਰੇ ਬਾਬਲਾ ਵਿਆਹ ਹੋਆ ਮੇਰੇ ਬਾਬਲਾ। ਵਾਹਿਗੁਰੂ ਜੀ। ਜੋੜੀ ਜੀ ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਕੀ ਸੇਵਕਾਂ ਵੱਲੋਂ ਦਤਾਰ ਪਾਤਸ਼ਾਹ ਜੀਓ ਬੇਅੰਤ ਉਦਮ ਕਰਕੇ ਸੁਭਾਗੀ ਜੋੜੀਆਂ ਦੇ ਆਨੰਦ ਕਾਰਜਾਂ ਦੀ ਰਸਮ ਅਦਾ ਕੀਤੀ ਗਈ ਹੈ। ਇਹਨਾਂ ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਰੱਖਣਾ, ਐਮਡੀ ਸਾਹਿਬ ਦੇ ਤੇ ਹੋਰ ਜਿਹੜੀ ਸੰਗਤ ਨਾਲ ਜੁੜੀ ਹੋਈ ਆ ਸਾਰਿਆਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਦੇਹ ਅਰੋਗਤਾ, ਹਰ ਮੈਦਾਨ ਫਤਿਹ ਕਰਨੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਸਤਿਗੁਰੂ ਦੋਨੋਂ ਪਰਿਵਾਰਾਂ ਦੇ ਸਿਰਾਂ ਤੇ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਪਰਿਵਾਰਾਂ ਵੱਲੋਂ ਆਪ ਜੀ ਨੂੰ ਸੋਨੇ ਦੇ ਪੋਸ਼ਾਕੇ ਪਹਿਨਾਏ ਜਾਂਦੇ ਹਨ, ਦਰਸ਼ਨੀ ਭੇਟਾ ਹਾਜ਼ਰ ਹੈ। ਖਜ਼ਾਨੇ ਭਰਪੂਰ ਕਰਨੇ, ਅੰਗੀਕਾਰ ਕਰਨੇ। ਸਤਿਗੁਰੂ ਜਿਹਨਾਂ ਖਜ਼ਾਨਿਆਂ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋੜਵੰਦ ਲੜਕੀਆਂ ਨੂੰ ਜੋ ਸਮਾਨ ਦਿੱਤਾ ਜਾ ਰਿਹਾ, ਉਸ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ Shivalik T V Channel ਤੋਂ ਦਿਖਾ ਰਹੇ।
ਜੀ ਚੌਧਰੀ ਸ਼ਾਮ ਲਾਲ ਜੀ ਮਾਜਰੀਆਂ, ਜਿਹੜੇ ਕਿ ਹਰ ਇੱਕ ਟੂਰਨਾਮੈਂਟ ਦੇ ਵਿੱਚ, ਹਰ ਇੱਕ ਸਮਾਜ ਸੇਵੀ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ। ਚੌਧਰੀ ਸ਼ਾਮ ਲਾਲ ਜੀ ਮਾਜਰੀਆਂ, ਅਸੀਂ ਉਹਨਾਂ ਨੂੰ ਨਿੱਘੀ ਜੀ ਆਇਆਂ ਆਖਦੇ ਹਾਂ। ਦੀਪਕ ਸ਼ਰਮਾ ਦੀਪੂ ਕੁਰਾਲੀ ਵੱਲੋਂ, ਜੋ ਕਿ ਅੱਜ ਇਹ ਮਹਾਨ ਕਾਰਜ ਕਰ ਰਹੇ ਹੈ। ਚੌਧਰੀ ਸ਼ਾਮ ਲਾਲ ਜੀ ਮਾਜਰੀਆਂ, ਸ਼ਾਮ ਲਾਲ ਜੀ ਇੱਧਰ ਆਜੋ, ਬੇਨਤੀ ਹੈ ਜੋ ਕਿ ਉਹਨਾਂ ਦੇ ਚਰਨਾਂ 'ਚ ਬੇਨਤੀ ਪਰਿਵਾਰਕ ਮੈਂਬਰਾਂ ਦੇ ਕਿ ਅੱਗੇ ਅੱਗੇ ਸੋਫਿਆਂ ਦੇ ਉੱਤੇ ਬੈਠਣ ਦੀ ਕਿਰਪਾਲਤਾ ਕਰੋ।
ਹੋਰ ਵੀ ਨਿਗਾਹ 'ਚ ਤੁਹਾਡੇ ਰਹਿੰਦਾ ਆ, ਤਾਂ ਬੇਨਤੀ ਕੀਤੀ ਜਾਂਦੀ ਹੈ ਕਿਉਂਕਿ ਤਕਰੀਬਨ ਤਕਰੀਬਨ ਪੰਜ ਸੱਤ ਜੋੜੇ ਸਾਡੇ ਕੋਲ ਇਦਾਂ ਦੇ ਨੇ ਕਿ ਜਿਹੜੇ ਤਿਆਰ ਬੈਠੇ ਨੇ। ਜੇ ਕੋਈ ਹੋਰ ਵੀ ਵੀਰ ਦੇ ਕਿਸੇ ਦੇ ਸੰਪਰਕ 'ਚ ਹੈਗਾ ਆ ਤਾਂ ਸਾਡੇ ਵੱਲੋਂ ਗੱਜਣ ਸਿੰਘ ਰੈਲ ਮਾਜਰਾ ਵੱਲੋਂ ਬੇਨਤੀ ਹੈ ਜੀ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਲਿਆਓ, ਕਿਉਂਕਿ ਪਤਾ ਕੀ ਆ, ਜਿਵੇਂ ਜਿਵੇਂ ਸਮਾਂ ਲੰਘਦਾ ਜਾ ਰਿਹਾ ਐਵੇਂ ਐਵੇਂ ਤਨਾਹੀ ਵੱਧਦੀ ਜਾ ਰਹੀ ਆ। ਦੀਪੂ ਵੀਰ ਨੇ ਇੰਨੀ ਕੁ ਮਿਹਨਤ ਨਾਲ, ਸਾਡੇ ਸਰਪੰਚ ਵਿਰੋਧੀਆਂ ਭਾਜੀ ਉਹਨਾਂ ਨੇ ਇੰਨਾ ਕੁ ਜ਼ੋਰ ਲਾ ਕੇ ਇੱਥੇ ਤੱਕ ਪਹੁੰਚਿਆ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਆ ਤੇ ਜਿਹੜੇ ਸੱਜਣ ਪਿਆਰੇ ਆਏ ਹੋਏ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਿਹੜਾ ਇੰਨਾ ਟਾਈਮ ਜਿਗਰਾ ਕਰਕੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅਨਮੋਲ ਗਗਨ ਮਾਨ ਜੀ ਸਾਡੇ ਐਮਐਲਏ, ਉਹਨਾਂ ਦੇ ਬ੍ਰਦਰ ਨਵਦੀਪ ਮਲਹੋਤਰਾ ਸਾਹਿਬ, ਸਾਈਂ ਪ੍ਰਵੇਸ਼ ਹੈ ਜੀ। ਬਾਬਾ ਜਗਤਾਰ ਸਿੰਘ ਜੀ ਆਜੋ, ਤੁਸੀਂ ਵੀ ਇੱਧਰ ਆ ਜਾਓ। ਬਾਬਾ ਜੀ ਜਗਤਾਰ ਸਿੰਘ ਜੀ ਕਿਰਾ, ਉਮਿੰਦਰ ਓਮਾ ਜੀ, ਵੀਰ ਦੀਪਕ ਸ਼ਰਮਾ ਦੀਪੂ ਵਧਾਈ ਦੇ ਪਾਤਰ ਹੈ। ਦੀਪਕ ਸ਼ਰਮਾ ਦੀਪੂ ਜੀ ਨੂੰ ਉਹਨਾਂ ਦੀ ਸਮੁੱਚੀ ਟੀਮ, ਉਹਨਾਂ ਦੀ ਸੱਜੀਆਂ, ਦੀਪਕ ਸ਼ਰਮਾ ਦੀਪੂ ਜੀ ਵਧਾਈ ਦੇ ਪਾਤਰ ਹੈ। ਕੋਈ ਹੱਥ ਰਹਿ ਨਾ ਜਾਵੇ, ਇੱਕ ਵਾਰੀ ਜ਼ੋਰਦਾਰ ਤਾੜੀਆਂ ਦੀਪੂ ਵੀਰ ਲਈ ਖੁੱਲ੍ਹ ਕੇ ਤਾੜੀਆਂ ਮਾਰ ਦਿਓ। ਦੀਪਕ ਸ਼ਰਮਾ ਦੀਪੂ, ਉਹਨਾਂ ਦਾ ਪਰਿਵਾਰ, ਉਹਨਾਂ ਦੇ ਮਾਤਾ ਪਿਤਾ ਵਧਾਈ ਦੇ ਪਾਤਰ ਹੈ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਇਹੋ ਜਿਹੇ ਫੁੱਲ ਇਹ ਜਗਤਾ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੀਪਕ ਸ਼ਰਮਾ ਦੀਪੂ ਜੀ, ਜਿਹੜੇ ਕਿ ਆਪਣੇ ਮਹਾਨ ਕਾਰਜ ਕਰ ਰਹੇ ਤੁਹਾਡੇ।
ਕਿਸ ਤਰ੍ਹਾਂ ਦਾ ਲੱਗਿਆ ਇਹ ਉਪਰਾਲਾ ਅ, ਦੀਪੂ ਕੁਰਾਲੀ ਦਾ, ਜੋ ਅੱਜ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਜਾ ਰਹੇ ਨੇ?
ਸੋ ਮੈਂ ਬੇਨਤੀ ਕਰਾਂਗਾ, ਮੇਰੇ ਬਹੁਤ ਹੀ ਸਤਿਕਾਰਯੋਗ ਮਾਛੀਵਾੜੇ ਇਲਾਕੇ ਦੇ ਵਿੱਚੋਂ ਕਮਿਸ਼ਨਰੀ ਜਥਾ
ਕੀ ਕਹਿਣਾ ਚਾਹੋਗੇ, ਉਚੇਚੇ ਤੌਰ ਤੇ ਪਹੁੰਚੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਆਇਆ, ਭਾਈ ਸਾਹਿਬ ਭਾਈ ਹਰਨੇਕ ਸਿੰਘ ਜੀ ਸਰਪੰਚ ਸਾਹਿਬਾਨ,
ਅੱਜ ਦੀਪੂ ਜੀ ਨੇ ਜਿਹੜਾ ਇਹ ਉਪਰਾਲਾ ਕੀਤਾ ਹੈ, ਇਹ ਬਹੁਤ ਚੰਗੀ ਗੱਲ ਹੈ। ਬੜੇ ਭਾਗਾਂ ਵਾਲੇ ਆ ਅਸੀਂ ਵੀ ਜਿਹੜੇ ਇਸ ਸਮਾਗਮ ਦੇ ਵਿੱਚ ਆ ਕੇ ਦਰਸ਼ਨ ਕਰੇ ਆ ਸਾਰੀ ਸਾਰੀ ਸੰਗਤ ਦੇ, ਤੇ ਇਹ ਬੜਾ ਚੰਗਾ ਉਪਰਾਲਾ ਹੈ ਗਰੀਬ ਬੱਚਿਆਂ ਦਾ ਵਿਆਹ ਕਰਨਾ, ਕਿਸੇ ਦੇ ਧੀ ਨੂੰ, ਕਿਸੇ ਦੇ ਪਰਿਵਾਰ ਚੋਂ ਚੰਗਾ ਕੰਮ ਹੈ, ਬਹੁਤ ਸ਼ਲਾਘਾਯੋਗ ਹੈ।
ਸੁਰਿੰਦਰ ਸਿੰਘ ਜੀ ਚੜ੍ਹਦੀ ਕਲਾ ਗਰੁੱਪ ਦੇ ਵੱਲੋਂ ਬਹੁਤ ਸਾਰਾ ਮਾਣ ਆਇਆ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਆ। ਪਾਤਸ਼ਾਹ ਚੜ੍ਹਦੀ ਕਲਾ ਹਰ ਮੈਦਾਨ ਫਤਿਹ ਕਰੇ, ਦਿਨ ਦੁੱਗਣੀ ਤੇ ਰਾਤ ਤੇ ਚੌਗੁਣੀ ਤਰੱਕੀ ਬਖਸ਼ਿਸ਼ ਕਰੇ।
ਜਿਵੇਂ ਜ਼ਿਆਦਾਤਰ ਜੇ ਗੱਲ ਕੀਤੀ ਜਾਵੇ ਤਾਂ ਲੋੜਵੰਦ ਪਰਿਵਾਰਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਨੇ ਵੱਡੇ ਕਾਰਜ ਕਰਨ ਦੇ ਵਿੱਚ।
ਸੋ ਮੈਂ ਬੇਨਤੀ ਕਰਾਂਗਾ ਭਾਈ ਹਰਨੇਕ ਸਿੰਘ ਜੀ ਹਰਨੇਕ ਸਰਪੰਚ ਮਾਛੀਵਾੜੇ ਵਾਲੇ, ਆਓ ਜੀ।
ਜਿਹੜੇ ਰਈਸ ਹੁੰਦੇ ਨੇ, ਉਹ ਵੱਡੇ ਵੱਡੇ ਪੈਲਸਾਂ 'ਚ ਕਾਰਜ ਕਰ ਲੈਂਦੇ ਨੇ। ਕਿੰਨਾ ਕੁ ਤੁਹਾਨੂੰ ਲੱਗਦਾ ਕਿ ਲੋੜਵੰਦ ਪਰਿਵਾਰਾਂ ਦੀ ਮਦਦ ਹੋਈ ਹੋਊਗੀ ਇਸ ਉਪਰਾਲੇ ਦੇ ਨਾਲ?
ਇਹਦੇ ਵਿੱਚ ਕਾਫੀ ਵੱਡੀ ਗਰੀਬ ਲੋਕਾਂ ਨੂੰ ਕਾਫੀ ਵ- ਵੱਡੀ ਰਾਹਤ ਮਿਲੀ ਹੈ। ਤੇ ਮੇਰੇ ਵੱਡੇ ਭਾਈ ਸਾਹਿਬ ਪੁਰਖਾਲੀ ਸਾਹਿਬ ਨਾਲ ਹੈ ਸਾਡੇ, ਤੁਹਾਨੂੰ ਡਿਟੇਲ ਸਾਰਾ ਚਾਨਣਾ ਪਾ ਦੇਣਗੇ।
ਜੀ, ਕੀ ਕਹਿਣਾ ਚਾਹੋਗੇ ਇਸ ਉਪਰਾਲੇ ਤੇ?
ਅ, ਸਭ ਤੋਂ ਪਹਿਲਾਂ ਤੁਹਾਨੂੰ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦਾ ਫਰਮਾਨ ਹੈ, ਸੰਜੋਗ ਵਿਜੋਗ ਧੁਰੋਂ ਹੀ ਹੁਆ। ਸੋ ਅੱਜ ਜਿਹੜਾ ਪ੍ਰਬੰਧਕਾਂ ਵੱਲੋਂ ਉਪਰਾਲਾ ਕਰਕੇ ਜਿਹੜੇ ਬੇਬਸ ਪਰਿਵਾਰ ਹੈ, ਆਵਾਜ਼ਾਰ ਪਰਿਵਾਰ ਹੈ, ਲੋੜਵੰਦ ਪਰਿਵਾਰ ਹੈ, ਉਹਨਾਂ ਦੀਆਂ ਧੀਆਂ ਦਾ ਜਿਹੜਾ ਸਮੂਹਕ ਆਨੰਦ ਕਾਰਜ ਅੱਜ ਪੰਡਾਲ ਦੇ ਵਿੱਚ ਇੱਥੇ ਹੋਇਆ, ਇਸ ਸਮਾਜਿਕ ਕਾਰਜ ਦੇ ਵਿੱਚ ਸਾਨੂੰ ਵੀ ਸ਼ਾਮਲ ਹੋਣ ਦਾ ਸੁਭਾਗ ਪ੍ਰਾਪਤ ਹੋਇਆ। ਅਸੀਂ ਜਿੱਥੇ ਇਹਨਾਂ ਨਵੇਂ ਜੋੜਿਆਂ ਨੂੰ ਜਿਹੜਾ ਮੁਬਾਰਕਬਾਦ ਦਿੱਤੀ ਹੈ ਤੇ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਜੋਦੜੀ ਕਰਦੇ ਆ ਕਿ ਪ੍ਰਮਾਤਮਾ ਅ, ਜਿੱਥੇ ਜੋੜੀਆਂ ਨੂੰ ਸੁਮੱਤ ਬਖਸ਼ੇ, ਅ, ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿ ਕੇ ਅ, ਸਮਾਜ ਦੇ ਵਿੱਚ ਇੱਕ ਚੰਗੇ ਨਾਗਰਿਕ ਬਣਨ ਦਾ ਜਿਹੜਾ ਅ, ਉਹ ਕੋਸ਼ਿਸ਼ ਕਰਨ ਔਰ ਜਿਹੜਾ ਅ, ਗੁਰੂ ਦੇ ਲੜ ਲੱਗ ਕੇ ਅ, ਗੁਰੂ ਦੀਆਂ ਸਿੱਖਿਆਵਾਂ ਨੂੰ ਮੰਨਦੇ ਹੋਏ ਇਹ ਜਿਹੜਾ ਉਹਨਾਂ ਦਾ ਅੱਜ ਬਹੁਤ ਵੱਡਾ ਉਹਨਾਂ ਨੂੰ ਜਿਹੜਾ ਸਹਿਯੋਗ ਹੋਇਆ, ਕਿਉਂਕਿ ਇੱਕ ਗਰੀਬ ਪਰਿਵਾਰ ਜਿਹੜਾ ਆਪਣੀ ਧੀ ਦੇ ਹੱਥ ਪੀਲੇ ਕਰਨ ਵਾਸਤੇ ਉਹ ਸਾਰੀ ਜ਼ਿੰਦਗੀ ਕਿਸੇ ਨਾ ਕਿਸੇ ਦਾ ਸਿਰੀ ਪਾਲੀ ਰਲ ਕੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦਾ। ਭਾਵੇਂ ਉਹਨਾਂ ਨੂੰ ਅੱਜ ਰਾਹਤ ਮਿਲੀ ਹੈ, ਪਰ ਇਸ ਦੀ ਆੜ ਦੇ ਵਿੱਚ ਬਹੁਤ ਸਾਰੇ ਪਰਿਵਾਰ ਜਿਹੜੀਆਂ ਕੁਰਹਿਤਾਂ ਦੇ ਵਿੱਚ ਪੈ ਕੇ ਵੀ ਆਪਣੀ ਜ਼ਿੰਦਗੀ ਨੂੰ ਗਲਤ ਰਸਤੇ ਦੇ ਉੱਤੇ ਲੈ ਕੇ ਜਾ- ਚਲੇ ਜਾਂਦੇ ਆ। ਸੋ ਇਹਨੂੰ ਇਹ ਨਹੀਂ ਸਮਝਣਾ ਚਾਹੀਦਾ ਕਿ ਚਲੋ ਸਾਡੀ ਧੀ ਦਾ ਵਿਆਹ ਹੋ ਗਿਆ, ਹੁਣ ਅਸੀਂ ਜੋ ਮਰਜ਼ੀ ਕਰੀਏ, ਦਾਰੂ ਪੀਏ, ਗੁਰ ਸ਼ਰਨ ਲਾਈਏ, ਪਰ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹੋ ਜਿਹੇ ਸਮਾਗਮ ਦੇ ਵਿੱਚ ਜੇ ਤੁਹਾਨੂੰ ਅੱਜ ਜਿਹੜਾ ਆਨੰਦ ਕਾਰਜ ਹੋਏ ਆ, ਗੁਰੂ ਦੇ ਲੜ ਲੱਗੇ ਰਹਿਣ, ਸਮਾਜਿਕ ਕੁਰੀਤੀਆਂ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਔਰ ਪ੍ਰਬੰਧਕਾਂ ਨੂੰ ਵੀ ਇਸ ਗੱਲ ਦੀ ਵਧਾਈ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਸਮਾਜਿਕ ਕਾਰਜ ਆ, ਜਿਹੜੇ ਲੋਕ ਹਿੱਤ ਦੇ ਵਿੱਚ ਹੋਣ, ਉਹਨਾਂ ਨੂੰ ਬਿਨਾਂ ਕਿਸੇ ਸਿਆਸੀ ਲਾਲਸਾ ਤੋਂ ਉਹ ਨਿਰੰਤਰ ਭਵਿੱਖ ਦੇ ਵਿੱਚ ਵੀ ਜਾਰੀ ਰੱਖਣ। ਔਰ ਜਦੋਂ ਕਹਿੰਦੇ ਆ ਵੀ ਜਦੋਂ ਬੰਦੇ ਦੀ ਨੀਅਤ ਸਾਫ਼ ਹੋਵੇ ਤੇ ਕਰਮ ਸੁਚੱਜਾ ਹੋਵੇ, ਕਿਸੇ ਗੱਲ ਦੀ ਕਿਸੇ ਨੂੰ ਕੋਈ ਥੋੜ ਨਹੀਂ ਰਹਿੰਦੀ। ਇਹ ਗੁਰੂ ਦਾ ਕੰਮ ਹੈ, ਗੁਰੂ ਆਪੇ ਲੈ ਲੈਂਦਾ, ਪਾਤਸ਼ਾਹ ਆਪੇ ਸੇਵਾ ਲੈ ਲੈਂਦਾ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਖ-ਵੱਖ ਕੋਨੇ ਤੋਂ ਆਏ ਹੋਏ ਸਾਡੇ ਸਰੋਤੇ ਵੀਰ, ਸਾਡੇ ਸਾਰੇ ਜੁਝਾਰੂ ਵੀਰ, ਜੋ ਇਸ ਮਹਾਨ ਕਾਰਜ ਦੇ ਵਿੱਚ ਭਾਈ ਸਾਡਾ ਦੀਪੂ ਛੋਟਾ ਵੀਰ, ਜਿਹਦੇ ਬਾਰੇ ਮੈਂ ਦੋ ਸ਼ਬਦ ਬੋਲਣੇ ਆ, ਕਿਉਂਕਿ ਇਹ ਸਾਡਾ ਛੋਟਾ ਵੀਰ ਗੁਰੂਆਂ ਪੀਰਾਂ ਫਕੀਰਾਂ ਪੈਗੰਬਰਾਂ ਦੀ ਧਰਤੀ, ਦਸਮ ਪਾਤਸ਼ਾਹ ਜਿਸ ਉਹ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਨੂੰ ਜਨਮ ਦਿੱਤਾ, ਅਸੀਂ ਉਸ ਬਾਰੂਦ ਵਰਗੀ ਧਰਤੀ ਦੇ ਵਾਰਸ ਹਾਂ, ਜਿਸ ਧਰਤੀ ਦੇ ਵਿੱਚ ਸਾਡਾ ਛੋਟਾ ਵੀਰ ਦੀਪੂ ਵਰਗਾ ਮਾਂ ਨੇ ਬੱਬਰ ਸ਼ੇਰ ਪੁੱਤ ਜੰਮਿਆ, ਜਿਹਨੇ ਜੰਮਣ ਤੋਂ ਲੈ ਕੇ ਸ਼ੁਰੂ ਤੋਂ ਹੀ ਸਮਾਜ ਸੇਵਾ ਦਾ ਬੀੜਾ ਚੁੱਕਿਆ ਹੋਇਆ। ਧੰਨ ਉਹ ਮਾਂ ਦੀ ਕੁੱਖ ਸੁਲੱਖਣੀ ਹੋਈ ਅੱਜ, ਜਿਹਨੇ ਇਸ ਪੁੱਤ ਨੂੰ ਜਨਮ ਦਿੱਤਾ ਤੇ ਅੱਜ ਪੰਜਾਬ ਦੀ ਸਮੁੱਚੀ ਨੌਜਵਾਨੀ ਨੂੰ, ਸਾਡੀਆਂ ਆਉਣ ਵਾਲੀਆਂ ਨਸਲਾਂ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਵੀਰ ਸਾਡਾ ਪ੍ਰੇਰਨਾ ਸਰੋਤ ਬਣਿਆ। ਕਿਉਂਕਿ ਵੀਰੋ, ਕਹਿਣਾ ਸੌਖਾ, ਕਿਸੇ ਨੇ ਕਿਹਾ ਕਿ ਚਿਰਾਗ ਬਣ ਕੇ ਆਪਦੇ ਘਰ ਨੂੰ ਰੌਸ਼ਨ ਕਰਨਾ ਇਹ ਆਪਦੇ ਆਪ ਵਿੱਚ ਸੰਘਰਸ਼ ਹੁੰਦਾ। ਬਹੁਤ ਥੋੜੇ ਲੋਕ ਹੁੰਦੇ ਨੇ ਜੋ ਨਵੀਆਂ ਲੀਹਾਂ ਤੇ ਨਵੀਆਂ ਪਿਰਤਾਂ ਪਾਉਂਦੇ ਨੇ। ਖੁੰਖਾਰ ਮੌਸਮਾਂ ਵਿੱਚ ਮੰਜ਼ਿਲਾਂ ਵੱਲ ਨੂੰ ਤੁਰੇ ਹੋਏ ਕਾਫਲੇ ਪੀੜ੍ਹੀ ਦਰ ਪੀੜ੍ਹੀ ਗਰਕਦੇ ਲੋਕਾਂ ਦੇ ਘਰੀਂ ਚਾਨਣ ਦੀਆਂ ਰਿਸ਼ਮਾਂ ਬਖੇਰਨ ਲਈ ਜ਼ਹਿਰ ਪੀ ਕੇ ਸ਼ੁਕਰਾਤ ਬਣ ਜਾਂਦੇ ਨੇ। ਦੀਪੂ ਵੀਰ ਬਾਰੇ ਮੈਂ ਹੋਰ ਵੀ ਕਹੂੰਗਾ, ਕਿਸੇ ਕਵੀ ਨੇ ਕਿਹਾ ਕਿ ਖੁੰਢਾਂ ਤੇ ਬੈਠ ਕੇ, ਖੁੰਢਾਂ ਤੇ ਬੈਠ ਕੇ, ਕਾਫੀ ਹਾਊਸਾਂ ਵਿੱਚ ਬੈਠ ਕੇ, ਮੈਂ ਗਾਨਿਆਂ ਦੀਆਂ ਬਾਤਾਂ ਪਾ ਕੇ ਯੁੱਗ ਪਲਟਾਉਣ ਦੀਆਂ ਗਥਾਵਾਂ ਛੇੜਨੀਆਂ ਬੜਾ ਸੌਖਾ ਹੁੰਦਾ। ਜਿਹੜੀ ਵੀ ਜੀਪੀ ਸਾਹਿਬ ਵੀ ਸਾਡੇ ਪਹੁੰਚ ਚੁੱਕੇ ਨੇ, ਜਿਨ੍ਹਾਂ ਦਾ ਸ਼ੁਰੂ ਤੋਂ ਹੀ ਦੀਪੂ ਨਾਲ ਸਹਿਯੋਗ ਰਿਹਾ ਤੇ ਇਹਨਾਂ ਦੇ ਆਸ਼ੀਰਵਾਦ ਨਾਲ ਜਿਹੜਾ ਐਡਾ ਵੱਡਾ ਪ੍ਰੋਗਰਾਮ ਹੈ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਐਡੇ ਵੱਡੇ ਸਮਾਜ ਸੇਵਾ ਦੇ ਕੰਮ ਵਿੱਚ ਤੁਸੀਂ ਇੱਥੇ ਪਹੁੰਚ ਕੇ ਤੁਸੀਂ ਸਾਡਾ ਮਾਣ ਵੀ ਵਧਾਇਆ ਤੇ ਸ਼ੁਰੂ ਤੋਂ ਹੀ ਜਦੋਂ ਦਾ ਕਾਰਜ ਆਰੰਭਿਆ ਤੁਸੀਂ ਹਮੇਸ਼ਾ ਦੀਪੂ ਬਾਈ ਦਾ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਜਿਹੜਾ ਤੁਸੀਂ ਸਹਿਯੋਗ ਦਿੱਤਾ। ਮੈਂ ਇੱਕ ਵਾਰ ਫੇਰ, ਕਿਉਂਕਿ ਅੱਜ ਮੈਨੂੰ ਸੰਤ ਰਾਮਦਾਸੀ ਦੀਆਂ ਸਤਰਾਂ ਯਾਦ ਆਉਂਦੀਆਂ ਨੇ ਕਿ ਗਰੀਬ ਬੱਚਿਆਂ ਲਈ ਉਹਨਾਂ ਨੇ ਕਿਹਾ ਕਿ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਕਮੀਆਂ ਦੇ ਵਿਹੜੇ ਦਾ ਇਹ ਸੂਰਜ ਹਮੇਸ਼ਾ ਅਸਮਾਨ ਵਿੱਚ ਧਰੂ ਤਾਰੇ ਵਾਂਗ ਚਮਕਦਾ ਰਹੇ ਤੇ ਸਾਡੇ ਇਲਾਕੇ ਦਾ, ਮੋਹਾਲੀ ਜ਼ਿਲ੍ਹੇ ਦਾ, ਰੋਪੜ ਜ਼ਿਲ੍ਹੇ ਦਾ, ਪੰਜਾਬ ਦਾ ਮਾਣ ਹੈ। ਐਸੇ ਤਰ੍ਹਾਂ ਦੇਖੋ ਵੀਰੋ, ਜਿੱਥੋਂ ਜਿਹਲਮ ਦਰਿਆ ਨਿਕਲਦਾ ਉਹ ਇੱਕ ਛੋਟੀ ਜਿਹੀ ਘਰਾਲ ਹੈ, ਜਿਵੇਂ ਜਿਵੇਂ ਅੱਗੇ ਵਧਦਾ ਜਾਂਦਾ ਉਹ ਪੱਥਰਾਂ ਨੂੰ ਚੀਰਦਾ ਹੋਇਆ, ਪਹਾੜਾਂ ਨੂੰ ਚੀਰਦਾ ਹੋਇਆ ਇੱਕ ਸ਼ੂਕ ਦਾ ਦਰਿਆ ਬਣ ਜਾਂਦਾ ਹੈ। ਐਸੇ ਤਰ੍ਹਾਂ ਇਹ ਵੀਰ ਨੇ ਇਹ ਜਿਹੜਾ ਕਾਰਜ ਸ਼ੁਰੂ ਕੀਤਾ, ਅਸੀਂ ਕਹਿੰਦੇ ਅੱਜ ਵਾਲਾ ਕਾਰਜ ਤਾਂ ਪ੍ਰਮਾਤਮਾ ਨੇ ਸਫਲ ਕਰਤਾ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ। ਅਗਲੀ ਵਾਰ ਹੋਰ ਵੀ ਬਹੁਤ ਵੱਡਾ ਹੋ ਕੇ ਇੱਕ ਸੌ ਇਕਵੰਜਾ ਧੀਆਂ ਦੇ ਵਿਆਹ ਅਸੀਂ ਕਰਾਵਾਂਗੇ ਤੇ ਵੀਰ ਦਾ ਸਾਡਾ ਪਹਿਲਾ ਸਹਿਯੋਗ ਹੋਊਗਾ। ਮੈਂ ਇੱਕ ਵਾਰ ਅੰਤ ਵਿੱਚ ਫਿਰ ਸਮੁੱਚੇ ਮੀਡੀਆ ਦਾ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਇਸ ਵੀਰ ਨੂੰ ਇੰਨਾ ਚੱਕਿਆ ਕਿ ਪੂਰੇ ਵਰਲਡ ਦੇ ਵਿੱਚ ਇਸ ਨੌਜਵਾਨ ਨੂੰ ਮਸ਼ਹੂਰ ਕਰਤਾ, ਇੱਕ ਸਮਾਜਿਕ ਕਾਰਜ ਦੇ ਲਈ, ਇੱਕ ਸਾਂਝੇ ਕਾਰਜ ਦੇ ਲਈ ਅਸੀਂ ਮਾਣ ਮਹਿਸੂਸ ਕਰਦੇ ਹਾਂ ਵੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਇਸ ਬਾਰੂਦ ਵਰਗੀ ਧਰਤੀ ਦਾ ਅਸੀਂ ਵਾਰਸ ਹਾਂ, ਜਿੱਥੇ ਸਾਡੇ ਛੋਟੇ ਵੀਰ ਨੇ ਜਨਮ ਲਿੱਤਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਤੇ ਦੀਪੂ ਵੀਰ ਦਾ, ਹੁਣ ਦੀਪੂ ਵੀਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅਸੀਂ ਬਹੁਤ ਟਾਈਮ ਤੋਂ ਵੇਟ ਕਰ ਰਹੇ ਸੀ। ਸਾਡੇ ਏਡੀਜੀਪੀ ਸਾਹਿਬ ਪੰਜਾਬ ਤੋਂ ਸ਼੍ਰੀ ਗੁਰਸ਼ਰਨ ਸਿੰਘ ਜੀ ਸੰਧੂ, ਜਿਨ੍ਹਾਂ ਨੇ ਸਾਨੂੰ ਜਦੋਂ ਅਸੀਂ ਇਹਨਾਂ ਕੋਲ ਸੱਦਾ ਪੱਤਰ ਲੈਣ ਗਏ ਤਾਂ ਇਹਨਾਂ ਨੇ ਸਾਨੂੰ ਇੰਨਾ ਹੌਸਲਾ ਅਫਜ਼ਾਈ ਕੀਤੀ ਅੱਗੇ ਵਧਣ ਦੀ ਕਿ ਜਿੱਥੇ ਮੇਰੀ ਲੋੜ ਹੈ ਤੁਸੀਂ ਇੱਕ ਬੋਲ ਕਰੋ, ਮੈਂ ਉੱਥੇ ਹਾਜ਼ਰ ਹੋਊਂਗਾ। ਸਮਝਾ ਅਸੀਂ ਇਹਨਾਂ ਨੂੰ ਕਿਹਾ ਤਾਂ ਜੀ ਸਰ ਤੁਹਾਨੂੰ ਅਸੀਂ ਕਾਰ ਦੇਣ ਜਾਣਾ ਹੈ। ਇਹ ਕਹਿੰਦੇ ਨਹੀਂ, ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ WhatsApp ਕਰੋ, ਮੈਂ ਤਾਂ ਵੀ ਇੱਦਾਂ ਦੇ ਪ੍ਰੋਗਰਾਮ 'ਚ ਤੁਹਾਡਾ ਸਾਥ ਦਊਂਗਾ। ਇਹ ਸਾਨੂੰ ਬੜਾ ਮਾਣ ਮਹਿਸੂਸ ਹੋਇਆ ਕਿ ਸਾਡੇ ਪੰਜਾਬ ਦੇ ਏਡੀਜੀਪੀ ਸਾਹਿਬ ਇਹਨਾਂ ਨੇ ਅੱਜ ਇੱਥੇ ਪਹੁੰਚ ਕੇ ਸਾਡੇ ਨਰਿੰਦਰ ਸ਼ੇਖ ਜੀ ਚੇਅਰਮੈਨ ਵੇਰਕਾ ਆਪਣਾ ਆਮ ਆਦਮੀ ਪਾਰਟੀ ਨੂੰ ਇਹਨਾਂ ਇੰਨਾ ਸਾਡੇ ਵੱਲ ਦੋ ਸ਼ਬਦ ਕਹੇ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ। ਸਾਡੇ ਪੁਰਾਣੇ ਸਾਡੀ ਪੰਦਰਾਂ ਸਾਲ ਤੋਂ ਅਸੀਂ ਬੱਚੇ ਤੇ ਜਦੋਂ ਇਹਨਾਂ ਨੂੰ ਦੇਖਦੇ ਆ ਰਹੇ ਹੈ, ਤਾਂ ਅਸੀਂ ਅੱਜ ਇਹਨਾਂ ਨੇ ਅੱਜ ਅਸੀਂ ਏਡੀਜੀਪੀ ਸਾਹਿਬ ਨੇ ਸਾਡੇ ਅੱਜ ਆ ਕੇ ਸਰ ਤੁਸੀਂ ਸਾਡੀ ਹੌਸਲਾਬੰਦੀ ਕੀਤੀ ਹੈ। ਅਸੀਂ ਬਹੁਤ ਅੱਜ ਜਿਵੇਂ ਕਹਿ ਦਈਏ ਅੱਜ ਸਵਰਗ ਦੇਖ ਲਿਆ ਜੀ ਸਭ ਦੀ ਅੱਜ ਕੰਨਿਆ ਦਾ ਤੁਹਾਡੇ।
ਤੇ ਇਕੱਤਰ ਸਾਰੇ ਮੁਅੱਜ਼ਜ਼ ਸੱਜਣੋ, ਅੱਜ ਅਸੀਂ ਬਹੁਤ ਹੀ ਸ਼ੁਭ ਅਵਸਰ ਤੇ ਇਕੱਤਰ ਹੋਏ ਹਾਂ। ਇਕਵੰਜਾ ਬੱਚਿਆਂ ਦੀਆਂ ਸ਼ਾਦੀਆਂ ਦਾ ਜੋ ਇਹ ਬਹੁਤ ਅੱਛਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਆ, ਇਹ ਆਪਣੇ ਆਪ ਦੇ ਵਿੱਚ ਇੱਕ ਚਾਨਣ ਮੁਨਾਰਾ ਆ। ਸਮਾਜ ਸੇਵਾ ਦੇ ਖੇਤਰ ਦੇ ਵਿੱਚ ਬੱਚਿਆਂ ਦੀਆਂ ਸ਼ਾਦੀਆਂ ਕਰਵਾਉਣ ਦਾ ਜੋ ਉਪਰਾਲਾ ਆ, ਇਹ ਬਹੁਤ ਹੀ ਸ਼ਲਾਘਾਯੋਗ ਆ ਔਰ ਇੱਕ ਹੋਰ ਕਿਸਮ ਦਾ ਸੋਸ਼ਲ ਵਰਕ ਹੈ। ਇਸ ਦੇ ਵਾਸਤੇ ਮੈਂ ਦੀਪਕ ਸ਼ਰਮਾ ਜੀ ਅਤੇ ਇਹਨਾਂ ਦੀ ਸਾਰੀ ਟੀਮ, ਇਹਦੇ ਵਿੱਚ ਹੋਰ ਬਹੁਤ ਸਾਰੇ ਆਰਗੇਨਾਈਜ਼ਰਸ ਜਿਨ੍ਹਾਂ ਨੇ ਯੋਗਦਾਨ ਪਾਇਆ ਆ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਆ। ਔਰ ਇਹ ਜੋ ਯੰਗਸਟਰ, ਪੰਜਾਬ ਦਾ ਯੂਥ, ਇਹ ਅਕਸਰ ਕਿਹਾ ਜਾਂਦਾ ਆ ਕਿ ਜੀ ਪੰਜਾਬ ਦੇ ਯੂਥ ਵਾਸਤੇ ਕ੍ਰੀਏਟਿਵ ਐਕਟੀਵਿਟੀਜ਼ ਕਰਨੀਆਂ ਬੜੀਆਂ ਜ਼ਰੂਰੀ ਆ। ਮਾਣ ਹੁੰਦਾ ਹੈ, ਖੁਸ਼ੀ ਹੁੰਦੀ ਹੈ ਦੇਖ ਕੇ ਕਿ ਨੌਜਵਾਨ ਲੜਕੇ ਇੰਨੀ ਯੰਗ ਏਜ ਦੇ ਵਿੱਚ ਇੰਨੀ ਸਮਰਪਣ ਦੀ ਭਾਵਨਾ ਦੇ ਨਾਲ ਇੰਨੇ ਸ਼ੁਭ ਕਾਰਜਾਂ ਦੇ ਵਿੱਚ ਆਪਣੇ ਆਪ ਨੂੰ ਅਰਪਣ ਕਰ ਚੁੱਕੇ ਆ ਔਰ ਇਹ ਬਾਕੀ ਸਾਡੇ ਜੋ ਨੌਜਵਾਨ ਪੀੜ੍ਹੀ ਆ, ਉਹਨਾਂ ਵਾਸਤੇ ਵੀ ਇੱਕ ਚਾਨਣ ਮੁਨਾਰੇ ਦਾ ਕੰਮ ਕਰ ਰਹੇ ਆ। ਮੈਂ ਇਹਨਾਂ ਦੀ ਇਸ ਉੱਦਮ ਉਪਰਾਲੇ ਦੀ ਸ਼ਲਾਘਾ ਕਰਦਾ ਹਾਂ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਔਰ ਬਾਕੀ ਸਾਰੇ ਸਮਾਜ ਦੇ ਜੋ ਸਮਰੱਥ ਲੋਕ ਹਨ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਇਹੋ ਜਿਹੇ ਕਾਰਜਾਂ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣ ਤਾਂ ਕਿ ਸਮਾਜ ਸੇਵਾ ਦੇ ਖੇਤਰ ਦੇ ਵਿੱਚ ਹੋਰ ਵੀ ਅੱਗੇ ਵਧਿਆ ਜਾ ਸਕੇ ਔਰ ਸਮਾਜ ਦੇ ਵਿੱਚ ਜੋ ਬਰਾਬਰੀ ਦਾ ਇੱਕ ਆਸ਼ਾ ਟੀਚਾ ਹੈ, ਉਸ ਨੂੰ ਹਾਸਲ ਕੀਤਾ ਜਾਵੇ।
ਸਾਡੇ ਜਿਹੜੇ ਨੌਜਵਾਨ ਹੈ, ਇਹ ਉੜਦਾ ਪੰਜਾਬ ਨਹੀਂ ਹੈ, ਅੱਜ ਸਾਰਿਆਂ ਨੇ ਦੇਖ ਲਿਆ ਹੈ। ਸਾਈਂ ਬਾਬਾ ਬੁੱਢਣ ਸ਼ਾਹ ਜੀ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ, ਯੋ ਵਰ ਮੰਗਿਆ ਸੋ ਵਰਤਾਓ, ਵਰਾਂ ਦੇ ਦਾਤੇ ਹੈ। ਐਸੀ ਧਰਤੀ ਹੈ, ਜਰਖੇਜ਼ ਧਰਤੀ ਹੈ, ਜਿੱਥੇ ਸੂਰਮੇ ਯੋਧੇ ਪੈਦਾ ਹੋਏ ਹੈ। ਉੱਥੇ ਅਰਦਾਸ ਕਰਕੇ ਸਾਡੇ ਦੀਪੂ ਵੀਰ ਤੇ ਇਹ ਫਕੀਰ ਬਾਬਾ ਬੁੱਢਣ ਸ਼ਾਹ ਜੀ ਨੇ ਇੱਕ ਬੇਨਤੀ ਕਰੀ ਚਰਨਾਂ 'ਚ ਕਿ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੇ ਕਾਰਨ ਬਹੁਤ ਨੁਕਸਾਨ ਹੋਇਆ। ਪਹਿਲੇ ਇੱਕੀ ਲੜਕੀਆਂ ਦੀ ਸ਼ਾਦੀ ਕਰਨ ਦਾ ਬੀੜਾ ਚੱਕਿਆ ਸੀ, ਫਿਰ ਸੋਚਦੇ ਸੋਚਦੇ ਸੱਚੇ ਪਾਤਸ਼ਾਹ ਨੇ ਸੋਚ ਦਿੱਤੀ ਕਿ ਪੂਰੇ ਪੰਜਾਬ ਨੂੰ ਜ਼ਰੂਰਤ ਹੈ ਤੇ ਪੂਰੇ ਪੰਜਾਬ ਦੇ ਵਿੱਚੋਂ ਬੱਚੀਆਂ ਹਰ ਜ਼ਿਲ੍ਹੇ ਦੇ ਵਿੱਚੋਂ ਅੱਜ ਇਕਵੰਜਾ ਲੜਕੀਆਂ ਦੀ ਜਿਹੜੀ ਸ਼ਾਦੀ ਹੈ ਉਹ ਕੀਤੀ ਜਾ ਰਹੀ ਹੈ। ਦੀਪੂ ਵੀਰ ਸਾਡਾ ਵਧਾਈ ਦਾ ਪਾਤਰ ਹੈ, ਜਿਹਨੇ ਦਿਨ ਰਾਤ ਇੱਕ ਕਰਕੇ ਇੰਨੀ ਮਿਹਨਤ ਮੁਸ਼ੱਕਤ ਕੀਤੀ, ਲੋਕਾਂ ਦੇ ਅਸੀਂ ਤਾਨੇ ਮਿਹਣੇ ਵੀ ਸਹੇ ਹੈ। ਤੇ ਸਾਡੇ ਡੀਜੀਪੀ ਸਾਹਿਬ, ਚਲੋ ਕਹਿੰਦੇ ਸਾਧੂ ਬੋਲੇ ਸਹਿ ਸੁਭਾਅ, ਸਾਧੂ ਦਾ ਬੋਲਾ ਬਿਰਥਾ ਨਾ ਜਾ। ਸਾਡੇ ਸਾਹਿਬ ਸਾਡੇ ਆਏ ਹੈ, ਇਹਨਾਂ ਨੂੰ ਏਡੀਜੀਪੀ ਸਾਹਿਬ ਸਾਡੇ, ਇਹਨਾਂ ਨੂੰ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਕਿ ਸਾਡੀ ਸਾਰੀ ਟੀਮ ਨੂੰ ਆਣ ਕੇ ਇਹਨਾਂ ਨੇ ਆਸ਼ੀਰਵਾਦ ਦਿੱਤਾ ਹੈ। ਇਸ ਆਉਣ ਵਾਲੇ ਸਮੇਂ 'ਚ ਸਾਡੇ ਸ਼ੇਰਗਿੱਲ ਸਾਹਿਬ ਨਰਿੰਦਰ ਜੀ ਨੇ ਜਿਵੇਂ ਇੱਕ ਸੌ ਇਕਵੰਜਾ ਕੁੜੀਆਂ ਦਾ ਹੀ ਕਿਹਾ, ਅਕਾਲ ਪੁਰਖ ਕਿਰਪਾ ਰੱਖੇ, ਤੁਹਾਡੇ ਭਰਾਵਾਂ ਦਾ ਸਹਿਯੋਗ ਰਹੇ ਤਾਂ ਉਹ ਦਿਨ ਦੂਰ ਨਹੀਂ ਹੈ ਕਿ ਅਸੀਂ ਜਲਦੀ ਇਹ ਕਾਰਜ ਵੀ ਆਰੰਭਾਂਗੇ। ਇਸ ਤੋਂ ਇਲਾਵਾ।
ਕੁਲਦੀਪ ਸਿੰਘ ਜੀ ਭੋਰਾ ਬਾਈ ਪਪਰਾਲੇ ਪਿੰਡ ਯੂ ਐਸ ਏ ਤੋਂ, ਉਹਨਾਂ ਦਾ ਵੱਡਾ ਸਹਿਯੋਗ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਗੁਰਸ਼ਰਨ ਸੰਧੂ ਸਾਹਿਬ, ਏਡੀਜੀਪੀ ਪੰਜਾਬ, ਉਹਨਾਂ ਦਾ ਸਨਮਾਨ ਸਰੋਪਾ ਪਾ ਕੇ ਔਰ ਬੁੱਕਾਂ ਦੇ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ।